ਪ੍ਰਾਚੀਨ ਸ਼ਿਵ ਮੰਦਰ ਵਿਖੇ ਸ੍ਰੀ ਬ੍ਰਾਹਮਣ ਸਭਾ ਭਵਾਨੀਗੜ੍ਹ ਵੱਲੋਂ ਅੱਤਰੀ ਅਕੈਡਮੀ ਭਵਾਨੀਗੜ੍ਹ ਤੇ ਬਿੱਗ ਹੋਪ ਫਾਊਂਡੇਸ਼ਨ ਬਰੇਟਾ ਦੇ ਸਹਿਯੋਗ ਨਾਲ ਭਾਰਤ ਸਰਕਾਰ ਦੀ ਆਰ ਬੀ ਆਈ ਸਕੀਮ ਅਧੀਨ ਸੱਠ ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਮੁਫਤ ਵੀਲਚੇਅਰਾਂ, ਕਮੋਡ ਵਾਲੀਆਂ ਕੁਰਸੀਆਂ, ਕੰਨਾਂ ਦੀਆਂ ਮਸ਼ੀਨਾਂ, ਫੌੜੀਆਂ, ਖੁੰਡੀਆਂ, ਸਰਵਾਈਕਲ ਕਾਲਰ, ਬੈਕ ਸਪੋਰਟ ਬੈਲਟਾਂ, ਗੋਡਿਆਂ ਦੇ ਕੈਪ ਅਤੇ ਹੋਰ ਸਹਾਇਕ ਉਪਕਰਨ ਵੰਡੇ ਗਏ। ਇਸ ਮੌਕੇ ਜਵਹਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ ਗੁਰਨਿੰਦਰਜੀਤ ਸਿੰਘ ਮਿੰਕੂ ਜਵੰਦਾ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਡਾਕਟਰ ਮਿੰਕੂ ਜਵੰਦਾ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਬਜ਼ੁਰਗ ਸਾਡੇ ਸਮਾਜ ਦੀ ਅਨਮੋਲ ਵਿਰਾਸਤ ਹਨ ਅਤੇ ਉਹਨਾਂ ਦੇ ਦਰਵਾਜ਼ੇ ਤੱਕ ਸਿਹਤ ਸਹੂਲਤਾਂ ਪਹੁੰਚਾਉਣਾ ਸਾਡੇ ਸਭ ਦਾ ਫਰਜ਼ ਹੈ। ਉਹਨਾਂ ਨੇ ਸ੍ਰੀ ਬ੍ਰਾਹਮਣ ਸਭਾ ਵੱਲੋਂ ਕੀਤੇ ਜਾ ਰਹੇ ਸਮਾਜ ਸੇਵਾ ਨਾਲ ਸੰਬੰਧਿਤ ਕੰਮਾਂ ਦੀ ਖੁੱਲ੍ਹ ਕੇ ਸਲਾਹਨਾ ਕੀਤੀ। ਇਸ ਦੌਰਾਨ ਸਭਾ ਦੇ ਪ੍ਰਧਾਨ ਮਨਦੀਪ ਅੱਤਰੀ, ਜਨਰਲ ਸਕੱਤਰ ਡਾਕਟਰ ਰਿੰਪੀ ਸ਼ਰਮਾ ਅਤੇ ਸੀਨੀਅਰ ਮੀਤ ਪ੍ਰਧਾਨ ਤੇਜਿੰਦਰਪਾਲ ਸ਼ਰਮਾ ਅਤੇ ਫਾਊਂਡੇਸ਼ਨ ਦੇ ਚੇਅਰਮੈਨ ਮਨਿੰਦਰ ਮੰਨਾ ਨੇ ਦੱਸਿਆ ਕਿ ਸਭਾ ਦਾ ਮੁੱਖ ਮਕਸਦ ਬਜ਼ੁਰਗਾਂ ਦੀ ਜ਼ਿੰਦਗੀ ਵਿੱਚ ਸੁਧਾਰ ਲਿਆਉਣਾ ਅਤੇ ਸੁੱਖ ਸਹੂਲਤਾਂ ਪ੍ਰਦਾਨ ਕਰਨਾ ਹੈ। ਉਹਨਾਂ ਕਿਹਾ ਕਿ ਸ੍ਰੀ ਬ੍ਰਾਹਮਣ ਸਭਾ ਭਵਾਨੀਗੜ੍ਹ ਦਾ ਹਮੇਸ਼ਾ ਉਦੇਸ਼ ਸਮਾਜ ਦੇ ਹਰ ਵਰਗ ਲਈ ਭਲਾਈ ਦੇ ਕੰਮ ਕਰਨਾ ਰਿਹਾ ਹੈ। ਉਹਨਾਂ ਕਿਹਾ ਕਿ ਬਜ਼ੁਰਗ ਸਾਡੇ ਸਮਾਜ ਦਾ ਆਧਾਰ ਅਤੇ ਪ੍ਰੇਰਨਾ ਸਰੋਤ ਹਨ। ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਬਜ਼ੁਰਗ ਸ਼ਾਮਲ ਸਨ।
ਆ ਵੀਲ ਚੇਅਰ ਲਿਆਇਓ ਜੀ ਇੱਕ।
ਆਸ਼ੀਰਵਾਦ ਦੇ ਦਿਓ ਕਿ ਅਸੀਂ ਆਈ ਇਸ ਤਰੀਕੇ ਨਾਲ ਇਹ ਸੇਵਾ ਕਰਦੇ ਰਹੀਏ। ਤੇ ਆਵਾਜ਼ ਪੂਰੀ ਸੁਣਦੀ ਹੈ? ਹਾਂਜੀ, ਦੂਰ
नहीं, मेरी आवाज आ रही है कि
ਲਵੇ ਲਵੇ ਸੁਣਨ ਲੱਗੀ।
दूसरी भी लग जाएगी ना फिर तो पूरा।
ਅੱਛਾ, ਅਜੇ ਦੂਸਰੀ ਇੱਕ ਇੱਕ ਲੱਗ ਗਈ ਤੁਹਾਡੀ, ਤੇ ਸੌਖਾ ਮਹਿਸੂਸ ਹੋ ਰਿਹਾ ਹੁਣ?
अच्छा, दूसरी रख के, हाँ ठीक है जी।
ਪਰਮਾਤਮਾ ਭਲੀ ਕਰੇ।
यहाँ लगाए रखो आप, दस दिन में सेल चेंज करते रहना। दस दिन बारह दिन आए ऐसे चलते हैं।
ਤੇ ਸੇਵਾ ਨਿਭਾ ਰਹੇ ਨੇ, ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਚੱਲ ਰਹੇ ਨੇ, ਹੋਰ ਬਹੁਤ ਸਾਰੇ ਤਰ੍ਹਾਂ ਸੇ- ਸੇਵਾਵਾਂ ਜਿਹੜੀਆਂ ਕਈ ਵਾਰੀ ਸਰਕਾਰਾਂ ਵੀ ਕਰਨ ਤੋਂ ਅਸਮਰੱਥ ਹੁੰਦੀਆਂ ਨੇ, ਬਾਈ ਜੀ ਉਹਨਾਂ ਕੰਮਾਂ ਨੂੰ ਵੀ ਪਹਿਲ ਦੇ ਰਹੇ ਨੇ। ਤੁਸੀਂ ਹੁਣੇ ਹੁਣੇ ਦੇਖਿਆ ਹੋਵੇਗਾ ਕਿ ਆਪਣੇ ਸਾਰੇ ਪਾਸੇ ਬਹੁਤ ਬਿਮਾਰੀ ਫੈਲੀ ਹੋਈ ਹੈ, ਜਿੱਥੇ ਸਰਕਾਰਾਂ ਵੀ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਗਈਆਂ ਜਾਂ ਕਿਸੇ ਵਜ੍ਹਾ ਕਰ ਨਹੀਂ ਕਰ ਪਾਈਆਂ, ਬਾਈ ਜੀ ਨੇ ਉੱਥੇ ਜਾ ਕੇ ਵੀ ਸਪਰੇਅ, ਮੈਨੂੰ ਲੱਗਦਾ ਕਿੰਨੇ ਦਸ ਸਾਰੇ ਪਿੰਡਾਂ ਦੇ ਵਿੱਚ ਹੋ ਰਹੀ ਹੈ। ਹਾਂ, ਸਾਰੇ ਪਿੰਡਾਂ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ ਇਲਾਕੇ ਦੇ ਵਿੱਚ ਵੀ ਉਹ ਸਪਰੇਅ ਹੋ ਰਹੀ ਹੈ ਤਾਂ ਕਿ ਮੱਛਰ ਮਰ ਜਾਏ ਤੇ ਸਾਡੇ ਜਿਹੜੇ ਲੋਕ ਨੇ ਇੱਕ ਸਵਸਥ ਜੀਵਨ ਜੀ ਸਕਣ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਵੱਡੇ ਵੀਰ ਮਿੰਕੂ ਜਵੰਦਾ ਜੀ ਨੂੰ ਕਿ ਦੋ ਸ਼ਬਦ ਉਹ ਵੀ ਆਪਣੇ ਨਾਲ ਸਾਂਝੇ ਕਰਨ। ਮਿੰਕੂ ਜਵੰਦਾ ਜੀ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੇ ਨੌਜਵਾਨ ਸਾਥੀ, ਔਰ ਜੋ ਅੱਜ ਦਾ ਉਪਰਾਲਾ ਕਰ ਰਹੇ ਨੇ, ਜੋ ਅੱਜ ਦਾ ਇਸ ਦਾ ਜੋ ਸਾਰਾ ਜਿਨ੍ਹਾਂ ਨੂੰ ਸ਼੍ਰੇਅ ਜਾਂਦਾ ਹੈ, ਬ੍ਰਾਹਮਣ ਸਭਾ ਭਵਾਨੀਗੜ੍ਹ ਤੇ ਜਿੰਨੇ ਵੀ ਆਪਣੇ ਇੱਥੇ ਇਹਨਾਂ ਦੇ ਵਿੱਚ ਇਹਨਾਂ ਦੇ ਜੋ ਕੰਮ ਕਰ ਰਹੇ ਨੇ ਇਹਨਾਂ ਦੇ ਨਾਲ ਬ੍ਰਾਹਮਣ ਸਭਾ ਨਾਲ, ਔਰ ਅੱਤਰੀ ਅਕੈਡਮੀ ਹੈ ਜਿਹੜੀ ਅੱਤਰੀ ਜੀ ਦੀ, ਜੋ ਕਿ ਭਵਾਨੀਗੜ੍ਹ ਤੋਂ ਹੈ, ਪਰ ਜਿਨ੍ਹਾਂ ਦਾ ਮੈਂ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਦਾ ਜਿਨ੍ਹਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉਹ ਬਹੁਤ ਸੋਸ਼ਲ ਕੰਮ ਕਰਦੇ ਨੇ, ਸੇਵਾ ਕਰਦੇ ਨੇ, ਔਰ ਬਿੱਗ ਹੋਪ ਫਾਊਂਡੇਸ਼ਨ ਹੈ ਜਿਹੜੀ ਬ੍ਰਿਟਿਸ਼। ਸੋ ਮੈਂ ਸਾਰਿਆਂ ਵੱਲੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਮੇਰੀ ਫਤਿਹ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜੋ ਮੈਂ ਹਮੇਸ਼ਾ ਕਹਿਣਾ ਕਿ ਸਾਰੀ ਦੁਨੀਆ ਆਪਦੇ ਲਈ ਜਿਉਂਦੀ ਹੈ, ਹਰ ਬੰਦਾ ਜਿਉਂਦਾ ਹੈ, ਹਰ ਬੰਦਾ ਆਪਦੇ ਲਈ ਕੰਮ ਕਰਦਾ ਹੈ, ਆਪਦੇ ਲਈ ਕਮਾਉਂਦਾ ਹੈ, ਆਪਦੇ ਬੱਚਿਆਂ ਲਈ, ਪਰ ਬਹੁਤ ਘੱਟ ਉਹ ਬੰਦੇ ਹੁੰਦੇ ਨੇ, ਬਹੁਤ ਘੱਟ ਇਹੋ ਜਿਹੀਆਂ ਮਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਬੱਚੇ ਐਸੇ ਨਿਕਲਦੇ ਨੇ ਜੋ ਕਿਸੇ ਹੋਰ ਲਈ ਜਿਉਂਦੇ ਨੇ, ਜੋ ਕਿਸੇ ਹੋਰ ਦੇ ਲਈ, ਕਿਸੇ ਦੂਸਰੇ ਬੰਦੇ ਦੀ ਸੇਵਾ ਕਰਦੇ ਨੇ, ਜਿਨ੍ਹਾਂ ਨੂੰ ਆਪਦੇ ਨਾਲ ਕੰਮ, ਆਪਦੇ ਲਈ ਕੰਮ ਕਰਕੇ ਉਹ ਸਕੂਨ ਨਹੀਂ ਮਿਲਦਾ ਜੋ ਲੋਕਾਂ ਦੀ ਸੇਵਾ ਕਰਕੇ ਮਿਲਦਾ। ਤੇ ਉਹਨਾਂ ਦੇ ਵਿੱਚੋਂ ਹੀ ਇੱਕ ਸ਼ਖਸ ਆ ਮੇਰਾ ਵੀਰ ਅੱਤਰੀ ਬ੍ਰਾਹਮਣ ਸਭਾ, ਉਹਨਾਂ ਚੋਂ ਇੱਕ ਸਭਾ ਹੈ। ਮੈਂ ਆਪਦੇ ਆਪ ਨੂੰ ਬਹੁਤ ਅੱਜ ਖੁਸ਼ਕਿਸਮਤ ਵਾਲਾ ਸਮਝਦਾ, ਆਪਦੇ ਆਪ ਨੂੰ ਬਹੁਤ ਲੱਕੀ ਸਮਝਦਾ ਔਰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਅੱਜ ਇਹਨਾਂ ਨੇ ਇਹੋ ਜਿਹੇ ਇੱਕ ਕਾਰਜ ਦਾ, ਇਹੋ ਜਿਹੇ ਇੱਕ ਕੰਮ ਦਾ ਹਿੱਸਾ ਬਣਾਇਆ। ਮੈਂ ਜਿਹਦਾ ਹਮੇਸ਼ਾ ਮੈਂ ਕਰਨ ਬਾਰੇ ਸੋਚਦਾ ਹੁੰਦਾ, ਪਰ ਹਮੇਸ਼ਾ ਥੋੜਾ ਜਿਹਾ ਫੰਡ ਕਰਕੇ ਰਹਿ ਜਾਂਦਾ, ਪਰ ਅੱਜ ਮੈਂ ਇਹਨਾਂ ਦਾ ਰਿਣੀ ਆ ਔਰ ਤਮਾਮ ਉਮਰ ਮੈਂ ਇਹਨਾਂ ਦਾ ਕਰਜ਼ਦਾਰ ਰਹੂੰਗਾ, ਸ਼ੁਕਰਗੁਜ਼ਾਰ ਰਹੂੰਗਾ ਕਿ ਤੁਸੀਂ ਅੱਜ ਮੈਨੂੰ ਇਸ ਆਪਦੇ ਏਡੇ ਵੱਡੇ ਏਡੇ ਵੱਡੇ ਉਪਰਾਲੇ ਦਾ ਤੁਸੀਂ ਮੈਨੂੰ ਅੱਜ ਆਪਦਾ ਹਿੱਸਾ ਬਣਾਇਆ। ਬਹੁਤ ਸਕੂਨ ਮਿਲਦਾ ਜੀ ਜਦੋਂ ਆਪਾਂ ਘਰੇ ਜਾ ਕੇ ਸੌਂਦੇ ਹਾਂ, ਜਦੋਂ ਕੋਈ ਵੀ ਇੱਕ ਬੰਦਾ ਤੁਹਾਨੂੰ ਕਹਿ ਦਿੰਦਾ ਕਿ ਵੀਰੇ ਧੰਨਵਾਦ, ਔਰ ਉਹਦੀ ਹਾਸੀ ਜਦੋਂ ਤੁਸੀਂ ਦੇਖਦੇ ਹੋ ਨਾ, ਕਿਸੇ ਦੇ ਮੂੰਹ ਤੇ ਥੋੜੀ ਜਿਹੀ ਹਾਸੀ ਵੀ ਤੁਸੀਂ ਲਿਆ ਦੋ ਨਾ ਜੇ, ਤਾਂ ਉਹ ਸਕੂਨ ਮਿਲਦਾ। ਮੈਂ ਉਹ
ਇਸ ਚੀਜ਼ ਤੇ ਤਾੜੀਆਂ ਹੋਣ ਜਾਣ। ਜਿਹੜੇ ਬਜ਼ੁਰਗ ਜਿੰਨੇ ਮਰਜ਼ੀ ਲੈ ਜਾਣ, ਉਹਨਾਂ ਸਭ ਨੂੰ ਅਸੀਂ ਸਮਾਨ ਦੇ ਕੇ ਤੋਰਾਂਗੇ। ਬਾਈ ਜਬ ਹੇਅਰ ਵੈਲਫੇਅਰ ਸੁਸਾਇਟੀ ਦੇ ਨਾਲ ਮਿਲ ਕੇ ਅਗਲਾ ਕੈਂਪ ਫਿਰ ਆਰਗੇਨਾਈਜ਼ ਕਰਾਂਗੇ। ਜਿਹੜੇ ਇਹ ਮੈਸੇਜ ਸਾਰੇ ਪਿੰਡਾਂ ਤੱਕ ਬਾਈ ਪਹੁੰਚਾ ਦਿਓ। ਜਿਹੜਾ ਕੋਈ ਬਜ਼ੁਰਗ ਰਹਿ ਗਿਆ, ਅਗਲੇ ਵੀ ਅਸੀਂ ਜਲਦੀ ਕੋਈ
ਵੱਡਾ ਫੰਕਸ਼ਨ, ਵੱਡਾ ਕੈਂਪ ਆਰਗੇਨਾਈਜ਼ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। Thank you Junda Sahib.
Sir, ਅੱਜ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬ੍ਰਾਹਮਣ ਸਭਾ, ਜੋ ਕਿ ਭਵਾਨੀਗੜ੍ਹ ਏਰੀਏ ਦੇ ਹੈਗੇ ਨੇ ਜਿੰਨੇ, ਵੈਸੇ ਤਾਂ ਪੰਜਾਬ ਦੀ ਹੈ, ਪਰ ਪਰ ਭਵਾਨੀਗੜ੍ਹ ਏਰੀਏ ਦੀ ਬ੍ਰਾਹਮਣ ਸਭਾ, ਜਿਹੜੀ ਅੱਤਰੀ ਅਕੈਡਮੀ ਹੈ ਜਿਹੜੀ ਆਪਣੇ ਭਵਾਨੀਗੜ੍ਹ ਦੀ, ਤੇ ਬਰੇਟੇ ਦੇ ਜਿਹੜੀ ਅਕੈਡਮੀ ਆ
ਹੋਪ ਫਾਊਂਡੇਸ਼ਨ।
ਹੋਪ ਫਾਊਂਡੇਸ਼ਨ, ਇਹਨਾਂ ਵੱਲੋਂ ਅੱਜ ਇੱਕ ਇਹੋ ਜਿਹਾ ਉਪਰਾਲਾ ਕੀਤਾ ਗਿਆ ਜਿਹੜਾ ਕਿ ਮੈਂ ਚਾਹੁੰਦਾ ਦੁਨੀਆ ਦੇ ਵਿੱਚ ਹਰ ਬੰਦੇ ਦੀ ਸੋਚ ਹੋਵੇ, ਹਰ ਬੰਦਾ ਕਰੇ, ਕਿਉਂਕਿ ਜੇ ਤੁਸੀਂ ਇਸ ਦੁਨੀਆ 'ਚ ਆਏ ਹੋ ਤਾਂ ਘੱਟੋ ਘੱਟ ਜਦੋਂ ਤੁਸੀਂ ਜਾਓਗੇ ਨਾ, ਤਾਂ ਇੱਕ ਇਹੋ ਜਿਹਾ ਸਕੂਨ ਲੈ ਕੇ ਜਾਓ ਕਿ ਹਾਂ ਮਹਾਰਾਜ, ਤੂੰ ਮੈਨੂੰ ਥੱਲੇ ਭੇਜਿਆ ਸੀ, ਮੈਂ ਤੇਰੀ ਬਣਾਈ ਇਸ ਧਰਤੀ ਤੇ ਆਹ ਕੰਮ ਕੀਤਾ, ਆਪਦੇ ਲਈ ਨਹੀਂ ਕਿਸੇ ਹੋਰ ਲਈ। ਸੋ ਅੱਜ ਇਹਨਾਂ ਨੇ ਲੋਕਾਂ ਦੇ ਜੋ ਦਰਦ ਨੇ ਉਹਨਾਂ ਨੂੰ ਸਮਝਦੇ ਹੋਏ, ਜੋ ਕਈ ਕਿਸੇ ਨੂੰ ਕੰਨ ਤੋਂ ਨਹੀਂ ਸੁਣਦਾ, ਕਈ ਤੁਰ ਨਹੀਂ ਸਕਦੇ, ਕਿਸੇ ਨੂੰ ਅੱਖ ਤੋਂ ਨਹੀਂ ਸੁਣਦਾ, ਤਾਂ ਹਰ ਤਰ੍ਹਾਂ ਦੇ ਜਿੰਨੇ ਵੀ ਬੰਦੇ ਨੇ, ਜੋ ਉਹਨਾਂ ਦੇ ਵਿੱਚ ਵਿਕਾਰ ਨੇ, ਜਿਨ੍ਹਾਂ ਦੇ ਵਿੱਚ ਕਮੀ ਹੈ, ਜੋ ਵਿਚਾਰੇ ਪੈਸੇ ਖਾਤਰ ਪੂਰੀ ਨਹੀਂ ਕਰ ਸਕਦੇ ਪੈਸੇ ਕਰਕੇ, ਅੱਜ ਇਹਨਾਂ ਦੀ ਸਭਾ ਨੇ ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ, ਉਹਨਾਂ ਨੂੰ ਇੱਕ ਨਵਾਂ ਜ਼ਿੰਦਗੀ ਜਿਉਣ ਦਾ, ਇੱਕ ਨਵਾਂ ਇੱਕ ਰਾਹ ਤੇ ਚੱਲਣ ਦਾ ਇੱਕ ਅੱਜ ਉਹਨਾਂ ਨੂੰ ਹੌਸਲਾ ਦਿੱਤਾ। ਸੋ ਨਮਨ ਹੈ ਇਹਨਾਂ ਦੀ ਸਭਾ ਨੂੰ, ਸਲਾਮ ਹੈ ਇਹਨਾਂ ਨੂੰ, ਔਰ ਮੈਂ ਰਿਣੀ ਇਹਨਾਂ ਦਾ ਕਿ ਇਹਨਾਂ ਨੇ ਮੈਨੂੰ ਅੱਜ ਇੰਨੇ ਵਧੀਆ ਕਾਰਜ ਉਪਰਾਲੇ 'ਚ ਸ਼ਾਮਿਲ ਹੋਣ ਦਾ, ਇੰਨਾ ਆਸ਼ੀਰਵਾਦ ਲੋਕਾਂ ਤੋਂ ਲੈਣ ਦਾ ਮੈਨੂੰ ਮੌਕਾ ਦਿੱਤਾ। ਔਰ ਮੈਂ ਇਹਨਾਂ ਨਾਲ ਵਾਅਦਾ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਜਿੰਨੇ ਜੋਗਰਾ ਵੀ ਮਹਾਰਾਜ ਦੀ ਕਿਰਪਾ ਨਾਲ ਹੈਗਾ, ਜੋ ਪਰਮਾਤਮਾ ਵੱਲੋਂ ਮੈਨੂੰ ਬਖਸ਼ ਹੈਗੀ ਆ, ਜੋ ਵੀ ਹੈਗਾ, ਮੈਂ ਉਹਨਾਂ ਤੁਹਾਡਾ ਸਾਥ ਦਊਂਗਾ। ਰੱਬ ਦੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੀ ਜੋ ਸੁਸਾਇਟੀ ਜੱਪਰ ਵੈਲਫੇਅਰ ਸੁਸਾਇਟੀ ਨਾਲ ਖੜੀ ਹੋ ਸਕੇ ਔਰ ਇਹਨਾਂ ਇਹਨਾਂ ਦੇ ਨਾਲ ਸੇਵਾ ਕਰ ਸਕੇ।
ਇੱਕ ਜਪ ਹਰ ਵੈਲਫੇਅਰ ਸੁਸਾਇਟੀ ਵੱਲੋਂ ਫੋਗ ਮਿਸ਼ਨ ਚਲਾਇਆ ਗਿਆ, ਇਸ ਬਾਰੇ ਕੀ ਕਹੋਗੇ?
ਦੇਖੋ, ਕਹਿੰਦੇ ਨਾ ਉਹੀ ਗੱਲ ਆ ਜਿਵੇਂ ਕਿ ਜਦੋਂ ਤੱਕ ਤੁਹਾਡੇ ਆਪਦੇ ਤੇ ਨਹੀਂ ਆਉਂਦੀ, ਉਦੋਂ ਤੱਕ ਨਾ ਆਪਾਂ ਸਿੱਖਦੇ ਨਹੀਂ। ਮੈਂ ਜਦੋਂ ਮੈਂ ਬਿਮਾਰ ਹੋ ਗਿਆ ਸੀ ਪਿੱਛੇ, ਜਦੋਂ ਫਿਰ ਲੱਤਾਂ ਦੁਖੀਆਂ, ਲੱਤਾਂ 'ਚ ਦਰਦ ਹੋਇਆ, ਫਿਰ ਮੈਨੂੰ ਸਮਝ ਆਈ ਕਿ ਬਹੁਤ ਵਿਚਾਰੇ ਲੋਕ ਇਹੋ ਜਿਹੇ ਹੋਣਗੇ ਜਿਹੜੇ ਇਹਦੇ ਨਾਲ ਦੁਖੀ ਹੋਣਗੇ, ਤੜਫਦੇ ਹੋਣਗੇ, ਪਰ ਉਹ ਕੁਝ ਕਰ ਨਹੀਂ ਸਕਦੇ। ਤਾਂ ਫਿਰ ਮੈਂ ਆਪਦੀ ਜਿਹੜੀ ਸੁਸਾਇਟੀ ਦੀ ਮੇਰੀ ਟੀਮ ਹੈ, ਕਾਦਰ ਹੋ ਗਿਆ ਹੈ ਨਾ, ਉਹਦੇ ਨਾਲ ਗੱਲ ਕੀਤੀ, ਸੋਨੂ ਹੋ ਗਿਆ, ਉਹਦੇ ਨਾਲ ਗੱਲ ਕੀਤੀ, ਆਪਣਾ ਬੱਬੂ ਹੋ ਗਿਆ, ਵਿੱਕੀ ਹੋ ਗਿਆ, ਸਾਰਿਆਂ ਨਾਲ ਗੱਲ ਕੀਤੀ, ਰਾਜੇ ਨਾਲ ਕੀਤੀ ਜਿਹੜਾ ਮੇਰੇ ਉਸ ਲਈ ਵੀ ਆਪਾਂ ਕੀ ਕਰ ਸਕਦੇ ਹਾਂ। ਫਿਰ ਉਹਨਾਂ ਨੇ ਮੈਨੂੰ ਸਲਾਹ ਦਿੱਤੀ, ਫਿਰ ਅਸੀਂ ਫੋਗਿੰਗ ਮਸ਼ੀਨ ਕਿਤੋਂ ਲੈ ਕੇ ਆਏ, ਇੰਨੀ ਦੂਰੋਂ ਲੈ ਕੇ, ਮੈਨੂੰ ਪਤਾ ਕਿਵੇਂ ਲੈ ਕੇ ਆਏ, ਸੋਨੂ ਮੁੰਡਾ ਲੈ ਕੇ ਆਇਆ ਵਿਚਾਰਾ ਮੋਟਰਸਾਈਕਲ ਤੇ। ਔਰ ਉਸ ਤੋਂ ਬਾਅਦ ਫਿਰ ਅਸੀਂ ਸਾਰੇ ਪਿੰਡੋਂ ਪਿੰਡ ਹੀ ਹੋ ਲਏ, ਕੋਈ ਐਸਾ ਪਿੰਡ ਨਹੀਂ ਸੀ ਛੱਡਣਾ। ਬਹੁਤ ਹੋ ਚੁੱਕੇ ਨੇ, ਜਿਹੜੇ ਰਹਿ ਗਏ ਉਹ ਅਸੀਂ ਕਰ ਦੇਣੇ ਆ। ਔਰ ਵਾਰਡ ਦੇ ਵਿੱਚ, ਸੰਗਰੂਰ ਦੇ ਵਿੱਚ ਬਹੁਤ ਹੋ ਚੁੱਕੇ ਨੇ, ਥੋੜ੍ਹੇ ਜਿਹੇ ਰਹਿ ਗਏ, ਉਹ ਵੀ ਕਰ ਦੇਣੇ ਆ। ਮਤਲਬ ਅਸੀਂ ਆਪਦੇ ਵੱਲੋਂ ਕੋਈ ਐਸੀ ਜਗ੍ਹਾ ਨਹੀਂ ਛੱਡਣੀ, ਹਰ ਜਗ੍ਹਾ ਤੇ ਅਸੀਂ ਉਹ ਮਸ਼ੀਨ ਵਰਤਾਂਗੇ ਔਰ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਨਹੀਂ, ਕੋਈ ਉਪਰਾਲਾ ਕੀਤਾ ਕੋਸ਼ਿਸ਼ ਵੀ ਕੀਤੀ ਹੈ ਕਿ ਜਿੰਨੀ ਅਸੀਂ ਡੇਂਗੂ ਜਾਂ ਮੱਛਰਾਂ ਨੂੰ ਵੱਧ ਤੋਂ ਵੱਧ ਘਟਾ ਸਕੀਏ, ਅਸੀਂ ਉਹ ਘਟਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਔਰ ਮੈਂ ਅਪੀਲ ਕਰਦਾ, ਮੈਂ ਫੇਰ ਅਪੀਲ ਕਰਦਾ, ਪਹਿਲਾਂ ਵੀ ਕੀਤੀ ਸੀ, ਜਿੰਨੇ ਵੀ ਆਪਣੇ ਰਾਜਨੀਤਿਕ ਲੀਡਰ ਨੇ, ਕੋਈ ਆਪਣੇ ਬਿਜ਼ਨਸਮੈਨ ਨੇ, ਜੋ ਇਸ ਨੂੰ ਅਫੋਰਡ ਕਰਦੇ ਨੇ, ਕਿ ਅੱਜ ਇਸ ਦੀ ਨੀਡ ਹੈ, ਅੱਜ ਇਸ ਦੀ ਆਪਾਂ ਨੂੰ ਜ਼ਰੂਰਤ ਹੈ ਤੇ ਤੁਸੀਂ ਤੁਹਾਡੇ ਲਈ ਬਹੁਤ ਛੋਟੀ ਚੀਜ਼ ਹੈ, ਪਲੀਜ਼ ਆਪਦੇ ਆਪਦੇ ਵੱਲੋਂ ਇਹ 'ਚ ਉਪਰਾਲਾ ਕਰੋ ਔਰ ਇਸ ਚੀਜ਼ ਲਈ ਵਰਤੋ, ਫੋਗਿੰਗ ਮਸ਼ੀਨ ਲੈ ਕੇ ਆਓ ਔਰ ਲੋਕਾਂ ਦੀ ਪਲੀਜ਼ ਸੇਵਾ ਕਰੋ, ਬਹੁਤ ਜ਼ਰੂਰੀ ਹੈ। ਧੰਨਵਾਦ।
ਜੀ, ਦਸ ਸਾਲ ਮੈਂ ਮਿਊਨਿਸਪੈਲਿਟੀ ਦਾ ਪ੍ਰਧਾਨ ਰਿਹਾ ਜੀ ਇੱਥੇ, ਅਤੇ ਮੈਂ ਅੱਜ ਜਵੰਦਾ ਸਾਹਿਬ ਸਾਡੇ ਕੋਲ ਇੱਥੇ ਆਏ ਹੈ, ਉਹਨਾਂ ਦਾ ਬਹੁਤ ਬਹੁਤ ਰਿਣੀ ਹੈ, ਬਹੁਤ ਧੰਨਵਾਦ ਕਰਦਾ ਸਾਰੀ ਬ੍ਰਾਹਮਣ ਸਭਾ ਦੀ ਤਰਫੋਂ, ਔਰ ਸਾਰੇ ਜਿਹੜੇ ਬਜ਼ੁਰਗ ਹੈ ਉਹ ਵੀ ਉਹਨਾਂ ਦਾ ਇਹਨਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਇਹਨਾਂ ਨੂੰ ਸੇਵਾ ਦਾ ਮੌਕਾ ਬਖਸ਼ੇ। ਇਹ ਹੁਣ ਵੀ ਸੇਵਾ ਬਹੁਤ ਕਰ ਰਹੇ ਹੈ, ਹੋਰ ਵੀ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਬਹੁਤ ਬਹੁਤ ਧੰਨਵਾਦ ਜਵੰਦਾ ਸਾਹਿਬ ਦਾ।
ਨਾਮ ਜੀ?
ਮੇਰਾ ਨਾਮ ਮਨਦੀਪ ਅੱਤਰੀ।
ਅੱਜ ਕੈਂਪ ਲਗਾਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਕੈਂਪ ਕਾਫੀ ਟਾਈਮ ਤੋਂ ਸਾਡੀ ਇੱਕ ਇੱਛ- ਇੱਛਾ ਸੀਗੀ ਕਿ ਅਸੀਂ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਲਾਈਫ ਥੋੜ੍ਹੀ ਜਿਹੀ ਸੌਖੀ ਕਰ ਸਕੀਏ, ਤੇ ਉਸੇ ਮਿਸ਼ਨ ਦੇ ਤਹਿਤ ਅੱਜ ਜਿਹੜਾ ਕੈਂਪ ਹੈ ਲਗਾਇਆ ਗਿਆ, ਜਿਹਦੇ ਵਿੱਚ ਸੱਠ ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਵੀਲਚੇਅਰ, ਕੰਨਾਂ ਦੀਆਂ ਮਸ਼ੀਨਾਂ, ਸਰਵਾਈਕਲ ਕਾਲਰ ਤੇ ਬੈਲਟ, ਨੀ ਨੀ ਜਿਹੜੇ ਬ੍ਰੇਸਿਸ ਹੁੰਦੇ ਨੇ ਉਹ ਵਾਲੇ ਅੱਜ ਪ੍ਰੋਵਾਈਡ ਕਰਵਾਏ ਗਏ ਨੇ। ਤੇ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ ਆਏ ਤੇ ਉਹਨਾਂ ਨੂੰ ਕਈ ਬਜ਼ੁਰਗ ਤਾਂ ਵਿਚਾਰੇ ਗੱਡੀਆਂ 'ਚ ਪਾ ਪਾ ਲੋਕ ਰੇਹੜਿਆਂ 'ਚ ਪਾ ਪਾ ਲੈ ਕੇ ਆਏ, ਜਿਨ੍ਹਾਂ ਦੀ ਹਾਲਾਤ ਦੇਖ ਕੇ ਬੜਾ ਤਰਸ ਆਉਂਦਾ ਸੀ। ਤੇ ਅਸੀਂ ਬ- ਇਸ ਦੇ ਲਈ ਖੁਸ਼ ਨਸੀਬ ਫੀਲ ਕਰ ਰਹੇ ਹਾਂ ਕਿ ਪਰਮਾਤਮਾ ਨੇ ਸਾਨੂੰ ਇਸ ਕਾਰਜ ਲਈ ਚੁਣਿਆ, ਜਿਸ ਦੇ ਲਈ ਅਸੀਂ ਥੋੜ੍ਹਾ ਜਿਹਾ ਉਹਨਾਂ ਦੀ ਜ਼ਿੰਦਗੀ ਨੂੰ ਸੌਖਾ ਕਰਨ ਦੇ ਵਿੱਚ ਮਦਦ ਕਰ ਸਕੀਏ।